ਦੇ ਨਾਲ ਮਨਾਇਆ ਗਿਆ। ਹਰਿਦੁਆਰ ਤੋਂ ਦੱਸੇ ਕਿ ਜੈਤੋ ਤੋਂ 400 ਕਿਲੋਮੀਟਰ ਅਤੇ ਗੰਗੋਤਰੀ ਤੋਂ 800 ਕਿਲੋਮੀਟਰ ਦੀ ਪੈਦਲ ਯਾਤਰਾ ਕਰਕੇ ਲਗਭਗ 350 ਦੇ ਕਰੀਬ ਕਾਵੜੀਏ ਪਵਿੱਤਰ ਗੰਗਾ ਜਲ ਲੈ ਕੇ ਪਾਵਨ ਧਾਮ ਜੈਤੋ ਦੇ ਪ੍ਰਾਚੀਨ ਮੰਦਿਰ ਦੇ ਵਿਖੇ ਆਏ। ਇਹਨਾਂ ਦੇ ਆਉਣ ਦੀ ਖੁਸ਼ੀ ਦੇ ਵਿੱਚ ਆਏ ਹੋਏ ਭਗਤਾਂ ਦੇ ਵੱਲੋਂ ਬੰਮ ਬੰਮ ਭੋਲੇ ਦੇ ਜੈਕਾਰੇ ਲਗਾਏ ਗਏ ਅਤੇ ਸੁੰਦਰ ਸੁੰਦਰ ਝਾਕੀਆਂ ਵੀ ਸਜਾਈਆਂ ਗਈਆਂ। ਭਗਤਾਂ ਦੇ ਵਿੱਚ ਭਾਰੀ ਉਤਸ਼ਾਹ ਵੇਖਣ ਨੂੰ ਮਿਲਿਆ। ਸ਼ਿਵ ਮੰਦਿਰ ਦੇ ਵਿੱਚ ਸਵੇਰੇ 4 ਵਜੇ ਤੋਂ ਭਗਤਾਂ ਦੇ ਵੱਲੋਂ ਰੰਗਾ ਰੰਗ ਜੋੜਾ ਹੈ ਗੰਗਾ ਜਲ ਅਤੇ ਦੁੱਧ ਦੇ ਨਾਲ ਅਭਿਸ਼ੇਕ ਕਰਾਇਆ ਗਿਆ। ਜੈਤੋ ਦੇ ਪ੍ਰਾਚੀਨ ਮੰਦਿਰ ਪਾਵਨ ਧਾਮ ਦੇ ਵਿੱਚ ਮਹਾਦੇਵ ਕਾਵੜ ਸੰਘ ਦੇ ਵੱਲੋਂ ਲਗਾਤਾਰ ਦੱਸਦੇ ਕਿ 1972 ਤੋਂ ਲੈ ਕੇ ਅੱਜ ਤੱਕ ਸਿਲਸਿਲਾ ਇਸੇ ਤਰੀਕੇ ਦੇ ਨਾਲ ਹੀ ਜਾਰੀ ਹੈ, ਜੋ ਕਿ ਸ਼ਿਵ ਮੰਦਿਰ ਦੇ ਵਿੱਚ ਆਉਂਦਾ ਹੈ ਅਤੇ ਉਹਨਾਂ ਦੀਆਂ ਜਿਹੜਾ ਹੈ ਭਗਵਾਨ ਸ਼ਿਵ ਸ਼ੰਕਰ ਜਿਹੜੇ ਨੇ ਸਾਰੀ ਹੀ ਮਨੋਕਾਮਨਾਵਾਂ ਪੂਰੇ ਕਰਦੇ ਨੇ।
ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ India News Punjab. ਇਸ ਟਾਈਮ ਸ਼੍ਰੀ ਮਹਾਦੇਵ ਕਾਵੜ ਸੰਘ ਪਾਵਨ ਧਾਮ ਕਾਲੂਰਾਮ ਦੇ ਵਿੱਚ ਮੌਜੂਦ ਹੈ। ਇਹ ਜਿਹੜਾ ਮੰਦਿਰ ਹੈ ਬਹੁਤ ਹੀ ਪ੍ਰਾਚੀਨ ਮੰਦਿਰ ਹੈਗਾ। ਜਿਹੜੇ ਵੀ ਇੱਥੇ ਆਉਂਦੇ ਹੈਗਾ, ਸਾਰੀਆਂ ਉਹਨਾਂ ਦੀਆਂ ਜਿਹੜੇ ਹੈਗਾ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ। ਮੇਰੇ ਨਾਲ ਤਸਵੀਰਾਂ ਦੇਖ ਸਕਦੇ ਹੋ ਵੀ ਜਿਹੜਾ ਹੈਗਾ ਇੱਥੇ ਤੜਕੇ ਤੋਂ ਸਵੇਰ ਤੋਂ ਹੀ ਜਿਹੜੀ ਹੈਗਾ ਲਾਈਨਾਂ ਲੱਗੀਆਂ ਹੋਈਆਂ, ਜਲ ਅਭਿਸ਼ੇਕ ਕਰਵਾਇਆ ਜਾ ਰਿਹਾ। ਜੋ ਵੀ ਇੱਥੇ ਭਗਤ ਜਨ ਆਉਂਦਾ ਹੈਗਾ, ਉਹਨਾਂ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ। ਪ੍ਰਧਾਨ ਜੀ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ। ਸਰ, ਸ਼ਿਵਰਾਤਰੀ ਦਾ ਤਿਉਹਾਰ ਜਿਹੜਾ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ।
ਇਹ ਜੀ ਦੇਖੋ, ਇੱਥੇ ਭਗਵਾਨ ਭੋਲੇਨਾਥ ਜੀ ਦਾ ਪ੍ਰਾਚੀਨ ਮੰਦਿਰ ਹੈ ਜੀ। 1971 ਤੋਂ ਇੱਥੇ ਕਾਵੜਾਂ ਆ ਰਹੀਆਂ ਜੀ। ਇਹ ਉਹ ਪ੍ਰਾਚੀਨ ਮੰਦਿਰ ਹੈ ਵੀ ਜਿੱਥੇ ਲੋਕ ਬਹੁਤ ਦੂਰੋਂ ਦੂਰੋਂ ਆ ਕੇ ਇੱਥੇ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੇ ਆ ਜੀ। ਸਾਡੇ ਇੱਥੇ ਮੰਨੂ ਜੀ ਗੋਇਲ ਹੈ, ਉਹਨਾਂ ਦਾ ਪਰਿਵਾਰ ਸਾਰਾ ਕੈਨੇਡਾ ਤੋਂ ਆ ਕੇ ਉਹ ਕਾਵੜ ਲੈ ਕੇ ਆਏ ਹੈ। ਸਪੈਸ਼ਲ ਕਾਵੜ ਲੈਣ ਵਾਸਤੇ ਹੀ ਉਹ ਆਏ ਆ। ਭਗਵਾਨ ਭੋਲੇਨਾਥ ਜੀ ਨੇ ਉਹਨਾਂ ਦੀ ਉੱਥੇ ਇੰਨੀ ਕੁ ਮਨੋਕਾਮਨਾ ਪੂਰਨ ਕੀਤੀ ਹੈ ਕਿ ਉਹ ਸਪੈਸ਼ਲ ਕੈਨੇਡਾ ਆਪਦੇ ਰੁਝੇਵੇਂ ਛੱਡ ਕੇ ਜੀ ਹਰਿਦੁਆਰ ਤੋਂ ਕਾਵੜ ਲੈ ਕੇ ਆਏ ਆ ਜੀ।
ਕਿੰਨੀਆਂ ਕਾਵੜਾਂ ਆਈਆਂ?
ਇਸ ਵਾਰ 350 ਦੇ ਕਰੀਬ ਕਾਵੜ ਆਈ ਹੈ ਜੀ, ਜਿਸ ਨੂੰ ਵਿੱਚ ਡਾਕ ਕਾਵੜਾਂ ਦਾ ਰੂਪ ਦਿੱਤਾ ਜਾਂਦਾ ਜੀ, ਬੰਬ ਕਾਵੜਾਂ ਦਾ ਰੂਪ ਦਿੱਤਾ ਜਾਂਦਾ ਜੀ। 60 ਕਿਲੋਮੀਟਰ ਬੱਚੇ ਚੱਲ ਕੇ ਰੋਜ਼ ਵਾਲੇ ਉਹ ਵੀ ਕਾਵੜ ਲੈ ਕੇ ਆਉਂਦੇ ਆ।
ਜਿਹੜੇ ਵੀ ਇੱਥੇ ਆਉਂਦੇ, ਸਾਰੀਆਂ ਮਨੋਕਾਮਨਾ।
ਜਿੰਨੇ ਵੀ ਭਗਤ ਜਨ ਇੱਥੇ ਆਉਂਦੇ ਆ ਜੀ, ਮੇਰੇ ਖਿਆਲ 'ਚ ਕੋਈ ਭਗਤ ਜਨ ਖਾਲੀ ਨਹੀਂ ਗਿਆ ਜੀ।
ਠੀਕ ਹੈ।
ਇਹੋ ਜਿਹੇ ਬੱਚੇ ਆ ਵੀ ਜਿਨ੍ਹਾਂ ਦੀਆਂ 35 35 40 40 ਕਾਵੜਾਂ ਇੱਥੇ ਰੈਗੂਲਰ ਆ ਰਹੀਆਂ ਜੀ। ਇਹੋ ਜਿਹੇ ਪਰਿਵਾਰ ਵੀ ਇੱਥੇ ਆਏ ਹੋਏ ਆ ਜੀ।
Thank you. ਪ੍ਰਧਾਨ ਜੀ, ਕੀ ਕਹਿਣਾ?
ਇਹ ਬਹੁਤ ਹੀ ਪ੍ਰਾਚੀਨ ਮੰਦਿਰ ਹੈ। ਇੱਥੇ ਹਰ ਭਗਤ ਦੀ ਮਨੋਕਾਮਨਾ ਪੂਰਨ ਹੁੰਦੀ ਹੈ। ਜੋ ਵੀ ਸੱਚੇ ਮਨ ਨਾਲ ਇੱਥੇ ਆਪਦੀ ਸ਼ਰਧਾ ਤੇ ਆਉਂਦਾ, ਉਹਦੀ ਹਰ ਮਨੋਕਾਮਨਾ ਪੂਰਨ ਹੁੰਦਾ।
Thank you. ਸਿੱਧਾ ਸਰ, ਕੀ ਕਹਿਣਾ?
ਪਹਿਲਾਂ ਬੋਲ ਸ਼ੰਕਰ ਭਗਵਾਨ ਕੀ ਜੈ। ਇਹ ਜੀ ਸਾਡਾ ਬਹੁਤ ਪ੍ਰਾਚੀਨ ਮੰਦਿਰ ਹੈ ਔਰ ਇੱਥੇ ਸਭ ਦੀਆਂ ਮਨੋਕਾਮਨਾ ਪੂਰਨ ਹੁੰਦੀਆਂ, ਇੱਛਾ ਪੂਰਨ ਮੰਦਿਰ ਹੈ। ਇੱਥੇ ਜੋ ਵੀ ਆਪਦੀ ਸੱਚੇ ਮਨ ਨਾਲ ਜੋ ਆਪਦਾ ਇੱਛਾ ਮੰਨਦਾ ਹੈਗਾ ਔਰ ਜਲ ਚੜਾਉਂਦਾ, ਉਹਦੀ ਇੱਛਾ ਇੱਥੇ ਪੂਰਨ ਹੁੰਦੀ ਹੈ। ਤਾਂ ਹੀ ਬਹੁਤ ਦੂਰ ਦੂਰ ਤੋਂ ਲੋਕ ਆ ਕੇ ਇੱਥੇ ਮੱਥਾ ਟੇਕਦੇ।
Thank you.
ਬੋਲ ਸ਼ੰਕਰ ਭਗਵਾਨ ਕੀ ਜੈ। ਇਹ ਸਾਡਾ ਮੰਦਿਰ ਜੀ ਬਹੁਤ ਪ੍ਰਾਚੀਨ ਮੰਦਿਰ ਹੈ। ਤਕਰੀਬਨ 1950 ਤੋਂ ਇਹ ਚੱਲ ਰਿਹਾ। 70 72 ਤੋਂ ਇੱਥੇ ਕਾਵਟ ਆ ਰਹੀ ਹੈ। ਤਕਰੀਬਨ ਸਾਲ ਦੇ ਵਿੱਚ ਦੋ ਵਾਰੀ ਕਾਵਟ ਆਉਂਦੀ ਹੈ ਤੇ ਇੱਥੇ ਜਿਹੜਾ ਮੰਦਰ ਚ ਜਲ ਚੜਾਉਂਦਾ, ਹੋਰ ਕਰਦਾ, ਪੂਜਾ ਪਾਠ ਕਰਦਾ, ਉਹਦੀ ਮਨੋਕਾਮਨਾ ਜੋ ਹੁੰਦੀ ਹੈ ਉਹ ਪੂਰੀ ਹੁੰਦੀ ਹੈ।
ਜੀ ਪ੍ਰਾਚੀਨ ਮੰਦਿਰ ਆ ਜੀ, ਲੋਕਾਂ ਦੀਆਂ ਭਾਵਨਾਵਾਂ।